ਅੰਜ ਤੋਂ ਤਿੰਨ ਤਰੀਕ ਕਿਉਂ ਕੀਤੀ ਗਈ ਹੈ ਕਿਉਂਕਿ ਜ਼ਬਰ ਕੱਲ ਵਾਲੇ ਕੱਟ ਤੋਂ ਬਾਅਦ ਵਧਿਆ ਕੱਲ ਕਲਾ ਭਾਨਾ ਨਹੀਂ ਉਹਦੇ ਛੋਟੇ ਭਰਾ ਅਮਲੇ ਨੂੰ ਵੀ ਮੁਕਦਮੇ ਚ ਇਹਨਾਂ ਨੇ ਨਾਮਜਦ ਕਰਤਾ ਜਿਹੜਾ ਮਹੱਲੀ ਉਤੇ ਮੁਕਦਮਾ ਦਰਜ ਕੀਤਾ ਤੇ ਭਾਨੇ ਨੂੰ ਕੱਲ ਸੀਏ ਸਟਾਫ ਰਾਤ ਮਹੱਲੀ ਰੱਖਿਆ ਗਿਆ ਜੋ ਜ਼ਬਰ ਭਾਨੇ ਤੇ ਲੁਧਿਆਣੇ ਟਾਇਆ ਗਿਆ ਸੀ ਉਦੋਂ ਕਈ ਗੁਣਾ ਜ਼ਿਆਦਾ ਜ਼ਬਰ ਬਰਫ ਦੀ ਸਿੱਲੀ ਤੇ ਪਾਦਨਾ ਬੰਦੇ ਨੂੰ ਮੂੰਹ ਦਾ ਖੋਲ ਕੇ ਮੂੰਚ ਕੜਾ ਪਾ ਕੇ ਤੇ ਉਤੋਂ ਦੀ ਪਾਣੀ ਸੱਟਣਾ ਵਿੱਚ ਰਮਾਲ ਰੱਖ ਕੇ ਸੰਗਤ ਸੱਦਾ ਪਾਣੀ ਡਿੱਗਦਾ ਇਹ ਉਹ ਕੋਈ ਉਸ ਤਰ੍ਹਾਂ ਦਾ ਸੱਟ ਢਾ ਰਿਹਾ ਜਿਹੜਾ ਕਿਸੇ ਮੈਡੀਕਲ 'ਚ ਵੀ ਨਹੀਂ ਆਉਣਾ ਆਮ ਤੌਰ ਤੇ ਕਹਿ ਦਿੰਦੇ ਆ ਯਾਰ ਮੈਡੀਕਲ ਕਰਾ ਦਿਓ ਡਾਕਟਰਾਂ ਦਾ ਬੋਰਡ ਬਿਠਾ ਦਿਓ ਉਹ ਮੈਡੀਕਲ ਰਿਪੋਰਟਾਂ ਦੇ ਵਿੱਚ ਵੀ ਇਹ ਜੀ ਕੁੱਟਦੇ ਆ ਠੰਡਾ ਪਾਣੀ ਪਾਈ ਜਾਂਦਾ ਸਿਰ ਤੇ ਬਿਠਾ ਕੋ ਮੈਡੀਕਲ 'ਚ ਕੀ ਆਉਣਾ ਸਿਰ ਦੇ ਵਿੱਚ ਜੁੱਤੀਆਂ ਬੰਦਰੇ ਦਿਮਾਗ 'ਚ ਮਾਰ ਦਿਆ ਤਹਾਂ ਤੋਂ ਸਿੱਧਾ ਅਸਰ ਹੁੰਦਾ ਬੰਦਰੇ ਦਿਮਾਗ ਤੇ ਬੰਦਾ ਮਾਨਸਿਕ ਤੌਰ ਦੇ ਉੱਤੇ ਖਿਲ ਜਾਂਦਾ ਇਨ ਕਾਬਾ ਦਿਮਾਗ ਖਿਲ ਗਿਆ ਇਹੋ ਜਿਹਾ ਤਸ਼ੱਦਦ ਆ ਜਿਹੜਾ ਕਰ ਰਹੇ ਆ ਤੇ ਇਹ ਜ਼ਬਰ ਰੋਕਣ ਲਈ ਆਪਾਂ ਨੂੰ ਪੰਜ ਤੋਂ ਤਿੰਨ ਕਰਨੀ ਪਈ ਆ ਸੋ ਮੇਰੀ ਅਪੀਲ ਆ ਜਿਵੇਂ ਤੁਸੀਂ ਕੱਲ ਆਏ 29 ਨੂੰ 3 ਤਰੀਕ ਨੂੰ ਪੰਜਾਬ ਦੇ ਹਰ ਘਰ ਦੇ ਵਿੱਚੋਂ ਸਾਡੀਆਂ ਮਾਮਾਂ ਭੈਣਾਂ ਨੌਜਵਾਨ ਬਜ਼ੁਰਗ ਜੇ ਚਾਹਣੇ ਆ ਕਿ ਇਹ ਜ਼ਬਰ ਰੋਕਿਆ ਜਾਵੇ ਮਸਲਾ ਕੱਲਾ ਭਾਨੇ ਦਾ ਨਹੀਂ ਆ ਮਸਲਾ ਹੋਰ ਵੀ ਜ਼ਬਰ ਜਿਹੜਾ ਹੋ ਰਿਹਾ ਅੱਜ ਤਰਨ ਤਰਨ ਫੇਰ ਕਹਿੰਦੇ ਜੀ ਗੈਂਗਸਟਰ ਕਹਿ ਕੇ ਐਨਕਾਊਂਟਰ ਕਰਤਾ ਇਹ ਝੂਠੇ ਮੁਕਾਬਲੇ ਦਾ ਦੌਰ ਜਿਹੜਾ ਚੱਲ ਪਿਆ ਜੇ ਰੋਕਣਾ ਕੱਲ ਨੂੰ ਕਿਸੇ ਨੂੰ ਵੀ ਇਹ ਅੱਤਵਾਦੀ ਕਹਿ ਕੇ ਗੈਂਗਸਟਰ ਕਹਿ ਕੇ ਗੋਲੀ ਮਾਰ ਦੇਣਗੇ ਸੌਖੀ ਗੱਲ ਐ ਤੇ ਆਪਾਂ ਚੁੱਪ ਕਰ ਜਾਂਦੇ ਆ ਵੀ ਠੀਕ ਐ ਬੰਦਾ ਮਾੜਾ ਹੋ ਜਰ ਮਾਰਤਾ ਕਰਨ ਤਾਰਨ ਮੁੰਡਾ ਮਾਰਿਆ ਇੱਕ ਵੀ ਮੁਕੱਦਮਾ ਉਹਦੇ ਦਰਜ ਨਹੀਂ ਸੀ ਕਹੇ ਅਪਰਾਧਿਕ ਮੁਕੱਦਮਾ ਹੋਈ ਉਹ ਵੀ ਇਹਨਾਂ ਨੇ ਗੈਂਗਸਟਰ ਕਹਿ ਕੇ ਮਾਰਤਾ ਆਪਾਂ ਚੁੱਪ ਕਰ ਗਏ ਉਹਦੀ ਆਵਾਜ਼ ਵਿਚਾਰਾ ਗਰੀਬ ਪਰਿਵਾਰ ਸੀ ਉੱਠਿਆ ਉਹਦੀ ਆਵਾਜ਼ ਹੀ ਨਹੀਂ ਉੱਠੀ ਕੱਲ ਸੁਣੀ ਨਹੀਂ ਕਿਉਂਕਿ ਜਦੋਂ ਕੋਈ ਟੈਗ ਲੱਗ ਗਿਆ ਬੰਦੇ ਦੇ ਉੱਤੇ ਵੇ ਬੱਕਵਾਦੀ ਆ ਜੀ ਇਹ ਅਤਵਾਦੀ ਆ ਜੀ ਇਹ ਗੈਂਗਸਟਰ ਆ ਜੀ ਮਾਰ ਦਿਓ ਅਸੀਂ ਵੀ ਚੁੱਪ ਕਰ ਜਾਂਦੇ ਆ ਇਹ ਪਹਿਲਾਂ ਵੀ ਆਈ 80 ਤੋਂ ਪਹਿਲਾਂ ਵੀ ਕਹਿੰਦੇ ਬਦਮਾਸ਼ ਕਹਿ ਕੇ ਮਾਰ ਦਦੇ ਸੀ ਪਹਿਲਾਂ ਵੀ ਇਹ ਬਦਮਾਸ਼ਾਂ ਮਾਰਦੇ ਲੋਕ ਚੁੱਪ ਕਰ ਜਾਂਦੇ ਸੀ ਸੋ ਇਹ ਗੈਂਗਸਟਰ ਇਹ ਬਦਵਾਸ ਸਾਡੇ ਪੁੱਤ ਨੇ ਪੰਜਾਬ ਦੇ ਪੁੱਤ ਨੇ ਗਲਤ ਰਾਹਾਂ ਤੇ ਪਏ ਹੋਏ ਨੇ ਇਹਦਾ ਕਹਿੰਦੇ ਸੀ ਮੁਖਤਾਰ ਜੀ ਲੈ ਕੇ ਆਵਾਂਗੇ ਮੋੜ ਕੇ ਇਹਨਾਂ ਨੇ ਮਾਰਨਾ ਸ਼ੁਰੂ ਕਰਤਾ ਸੋ ਇਹ ਜਬਰ ਜਿਹੜਾ ਫਾਸੀਵਾਦੀ ਜਬਰ ਹੈ ਵਧਣਾ ਭਰਾਵੋ ਤੇ ਹਰ ਕਿਤੇ ਹੋਣਾ ਇਸ ਲਈ ਆਪਾਂ 5 ਦੀ بجائے 3 ਰੱਖਤੀ ਸੰਗਰੂਰ ਜਿਹੜੀ ਮੁੱਖ ਮੰਤਰੀ ਰਹਿائش ਹੈ ਉੱਥੇ ਆਪਾਂ ਪਹੁੰਚਣਾ ਤੇ ਗੱਲ ਚ ਚਤੇ ਰੱਖਿਓ ਸਰਕਾਰ ਦਾ ਪੂਰਾ ਡਿਚੁੱਟੀ ਦਾ ਜ਼ੋਰ ਲੱਗਿਆ ਕਿਸੇ ਵੀ ਤਰੀਕੇ ਦੇ ਨਾਲ ਇਹ ਚਾਹੁੰਦੇ ਆ ਕਿ ਆਪਾਂ ਇਹਨੂੰ ਵਿੱਚ ਕੋਈ ਬੰਦੇ ਬਾੜ ਕੇ ਗੜਬੜ ਕਰਾ ਕੇ ਮਾਹੌਲ ਨੂੰ ਵਿਗਾੜ ਦਿਓ ਤਾਂ ਕਿ ਦਵਾਰੇ ਤੁਹਾਡੇ ਡਾਂਗਾ ਫੇਰਨੀਆਂ ਤੁਹਾਨੂੰ ਜੇਲਾਂ ਸਿੱਟਣਾਂ ਨੂੰ ਸੌਖਾ ਹੋ ਜੇ ਜਿਵੇਂ ਪਹਿਲਾਂ ਨਾਲੇ ਕੀਤਾ ਦਿਬਰੂਗੜ੍ਹ ਜਿਹੜੇ ਆਪਣੇ ਮੁੰਡੇ ਸਿੱਟੇ ਆ ਐਨਐਸਏ ਲੱਗੀਆਂ ਨੇ ਉਹ ਇਹੀ ਬਹਾਨਾ ਇਹੀ ਕਹਾਣੀ ਘੜੀ ਗਈ ਹੈ ਜਣੇ ਇਹਨਾਂ ਦੇ ਇਹ ਹੋ ਰਾਤ ਰੁਪਿਆ ਮੂਨ ਖੂਨ ਲੱਗ ਗਿਆ ਵੀ ਸ਼ਿਕਾਰ ਖੇਡਣਾ ਇਸ ਕਰਕੇ ਜੇ ਆਪਾਂ ਆਪਣੇ ਪੁੱਤ ਬਚਾਉਣਾ ਚਾਹੁੰਦੇ ਆ ਇਹ ਜ਼ਬਰਦਸਤ ਡਟ ਕੇ ਵਿਰੋਧ ਕਰੋ ਕਿਤੇ ਵੀ ਹੁੰਦਾ ਉੱਠ ਕੇ ਬੋਲਿਆ ਕਰੋ ਅੱਜ ਅੱਜੇ 18 ਦੇ ਕਰੀਬ ਜੜੀਆਂ ਵੱਖ-ਵੱਖ ਕਿਸਾਨਾਂ ਦੀਆਂ ਮਜ਼ਦੂਰਾਂ ਦੀਆਂ ਤੇ ਪੰਚਾਇਤ ਦੀਆਂ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ ਹੋਰ ਕਈ ਜਥੇਬੰਦੀਆਂ ਜਿਵੇਂ ਸੰਯੁਕਤ ਕਿਸਾਨ ਮੋਰਚਾ ਉਹਦੇ ਵੱਲੋਂ ਹਮਾਇਤ ਹੋਰ ਕਈ ਮਜ਼ਦੂਰਾਂ ਦੇ ਜਥੇ ਬੰਦਿਆਂ ਹਮਾਇਤ ਦੇ ਤੌਰ ਤੇ ਆਈਆਂ ਨੇ ਵੱਡਾ ਇਕੱਠ ਆਪਰ 3 ਤਰੀਕ ਨੂੰ ਮੇਰਾ ਵੀਰ ਕਰਨਾ ਹੈ ਤੇ 3 ਤਰੀਕ ਨੂੰ ਕਿਸੇ ਵੀ ਤਰੀਕੇ ਨਾਲ ਜੇ ਆਪਾਂ ਉਹਨੂੰ ਜ਼ਬਰਦਸਤ ਬਚਾਉਣਾ ਹੈ ਜਿੰਨਾ ਉਹ ਲੰਮਾ ਸਮਾਂ ਨਾਲ ਕੋਲੇ ਰਹੂਗਾ ਓਨਾਂ ਹੀ ਉਹ ਤੇ ਜ਼ਬਰ ਢਾਉਣਗੇ ਤੇ ਓਨਾਂ ਹੀ ਉਹਨੂੰ ਦਿਮਾਗੀ ਤੌਰ ਤੇ ਅਫਸਰਟ ਕਰ ਦਿੱਤਾ ਜਾਊਗਾ ਇਹ ਜਿਸ ਤਰੀਕੇ ਨਾਲ ਉਹਦੇ ਨਾਲ ਪੇਸ਼ ਆ ਰਹੇ ਨੇ ਲੰਗਰ ਲੈ ਕੇ ਉਹ ਉਸ ਦਿਨ ਸਾਰਿਆਂ ਭਰਾਵਾਂ ਨੂੰ ਬੇਨਤੀ ਆ ਮਾਮਾ ਨੂੰ ਬੇਨਤੀ ਹੈ ਵੀ ਆਪਣੇ ਗੁਰੂ ਘਰਾਂ ਦੇ ਵਿੱਚ ਹੋਕੇ ਦਵਾ ਦਿਓ ਲੰਗਰ ਦਾ ਪ੍ਰਬੰਧ ਦੁੱਧ ਦਾ ਪ੍ਰਬੰਧ ਚਾਹ ਦਾ ਪ੍ਰਬੰਧ ਕਰਕੇ ਵੱਡੀਆਂ ਥਰਮੋਸਾਂ ਭਰ ਕੇ ਲੰਗਰ ਪ੍ਰਸ਼ਾਦੇ ਲੈ ਕੇ ਟੋਕਰਿਆਂ ਦੇ ਵਿੱਚ ਉੱਥੇ ਆਉਣਾ ਕਿਉਂਕਿ ਆਪਾਂ ਉੱਥੇ ਮੌਕੇ ਤੇ ਪ੍ਰਬੰਧ ਲੰਗਰ ਦਾ ਨਹੀਂ ਹੋਣਾ ਸੋ ਸਾਰਾ ਲੰਗਰ ਦਾ ਪ੍ਰਬੰਧ ਜਿਹੜਾ ਉਹ ਬਖ ਬਖ ਜਿੱਥੋਂ ਕਿਤੋਂ ਵੀ ਆਉਂਗੇ ਜਿੰਨੀਆਂ ਵੀ ਉਹ ਸੰਸਥਾਵਾਂ ਆਉਣਗੀਆਂ ਉਹਨਾਂ ਨੂੰ ਬੇਨਤੀ ਕਰਦੇ ਆ ਕਿ ਉਹਦੇ ਨਾਲ ਲੰਗਰ ਦਾ ਪ੍ਰਬੰਧ ਕਰਕੇ ਆਉਣਾ ਹੈ ਤਿੰਨ ਤਰੀਕ ਯਾਦ ਰੱਖਿਓ ਸਰਕਾਰ ਦਾ ਪੂਰਾ ਜੋਰ ਲੱਗਿਆ ਸ਼ਾਂਤਮਈ ਤਰੀਕੇ ਨਾਲ ਤੇ ਜਾਬਤੇ ਚ ਰਹਿ ਕੇ ਆਪਾਂ ਇਹ ਲੜਾਈ ਲੜਨੀ ਹੈ ਤੇ ਆਪਣੇ ਭਰਾ ਨੂੰ ਬਾਹਰ ਕਢਾ ਕੇ ਰੱਖਣਾ ਰਹਿਣਾ ਹੀ ਰਹਿਣਾ ਸੋ ਜੇ ਆਪਾਂ ਨਾ ਹੁਣ ਵੀ ਉੱਠੇ ਤਾਂ ਫੇਰ ਇਹ ਇਹ ਦੇਖਦੇ ਨੇ ਅਸਲ ਇਹ ਹਰ ਵਾਰੀ ਟੀਕਾ ਲਾ ਕੇ ਦੇਖਦੇ ਆ ਵੀ ਆਪਾਂ ਜਾਉਨੇ ਹੈਗੇ ਆ ਕਾਪਾ ਮਰਗੇ ਇਹ ਪਿੱਛੇ ਜੇ ਆਪਾਂ ਪਹਿਲਾਂ ਇਹ ਗਲਤੀਆਂ ਕਰ ਗਏ ਜੇ ਪਹਿਲਾਂ ਵੀ ਉੱਠੇ ਹੁੰਦੇ ਉਹਨਾਂ ਨੌਜਵਾਨਾਂ ਬਾਰੇ ਵੀ ਉੱਠੇ ਹੁੰਦੇ ਨਾ ਡਰ ਕੇ ਘਰਾਂ 'ਚ ਬੜੇ ਹੁੰਦੇ ਕੁੰਡੇ ਲਾਏ ਹੁੰਦੇ ਇਹ ਦਿਨ ਆਉਣੇ ਨਹੀਂ ਸੀ ਨਾ ਉਹਨਾਂ ਤੇ ਨਾ ਹੋਰ ਨੌਜਵਾਨਾਂ ਤੇ ਤੇ ਅੱਜ ਵੀ ਬਹਿ ਗਏ ਤਾਂ ਫਿਰ ਹੋਰ ਵੀ ਜਬਰ ਇਹ ਵਧਣਾ ਤੁਸੀਂ ਬੇਨਤੀ ਆ ਭਾਈ 5 ਤਰੀਕ ਨਹੀਂ ਜਬਰ ਨੂੰ ਦੇਖਦੇ ਹੋਏ ਜੋ ਕੱਲ ਵਾਪਰਿਆ ਨਮਾ ਐਡਾ ਹੰਕਾਰ ਆ ਚੁੱਕਿਆ ਪੰਜਾਬ ਦੇ ਮੁੱਖ ਮੰਤਰੀ ਦੇ ਦਿਮਾਗ ਐਡਾ ਨਸ਼ਾ ਚੜ ਚੁੱਕਿਆ ਉਹਨੂੰ ਪਾਪਰ ਦਾ ਕਿ ਇੰਨਾ ਲੋਕਾਂ ਦਾ ਆਪ ਮਹਾਰੇ ਇਕੱਠ ਹੋਇਆ ਤੁਰਕੇ ਵੀ ਆਏ ਸਾਈਕਲਾਂ ਤੇ ਵੀ ਆਏ ਹਜ਼ਾਰਾਂ ਦੀ ਗਿਣਤੀ ਚਾਏ ਉਹਦੇ باوجود ਵੀ ਚੱਕ ਕੇ ਪਰਚਾ ਇੱਕ ਹੋਰ ਦੇ ਦੋ ਐਨੀ ਪਤਾ ਹੋਰ ਕਿੰਨੇ ਕੱਤੀ ਬੈਠਾ ਪਰਚੇ ਤੇ ਉਹਦੇ باوجود ਰਾਜ ਜੋ ਤਸ਼ੱਦਦ ਮਹਾਲੀ ਸੀਐਸਟਾਫ ਤਾਂ ਆਇਆ ਗਿਆ ਤੇ ਇਹ ਸਮਝਦਾ ਵੀ ਕੋਈ ਗੱਲ ਨਹੀਂ ਮੈਂ ਤਾਂ ਐਂ ਕੁੱਟ ਲੂਗਾ ਪਰ ਕੋਈ ਗੱਲ ਨਹੀਂ ਲੋਕ ਤੇਰਾ ਜਵਾਬ ਦੇਣਗੇ ਐਡੇ ਵੀ ਮਰੇ ਤੇ ਬੁਜਦਲ ਨਹੀਂ ਹੈਗੇ ਪੰਜਾਬ ਦੇ ਲੋਕ ਜੇ ਲੋਕਾਂ ਨੇ ਵੱਡੇ ਵੱਡੇ ਜਾਬਰਾਂ ਦਾ ਜਾਬਰਾਂ ਦਾ ਮੂੰਹ ਭੰਨਿਆ ਜ਼ੁਲਮ ਦਾ ਸਾਹਮਣਾ ਕੀਤਾ ਤਾਂ ਇਹਦਾ ਵੀ ਦੇਣਗੇ ਸੋ ਆਓ ਸਾਡੀ ਸਾਰਿਆਂ ਵੱਲੋਂ ਤੁਹਾਨੂੰ ਬੇਨਤੀ ਹੈ ਉਸ ਦਿਨ ਆਪਾਂ ਬੱਦ ਤੋਂ ਬੱਦ 3 ਤਰੀਕ ਨੂੰ ਜਿੰਨੇ ਅੱਛੇ ਆਏ ਉਹ ਤਾਂ ਆਣੇ ਹੀ ਆਣਾ ਹੋਰ ਵੀ ਸਨੇਹ ਲਾ ਦਿਓ ਬਾਈ ਜੇ ਚਾਹੁੰਦੇ ਆ ਕਿ ਸਾਡਾ ਭਰਾ ਸਾਡੇ ਸਹੀ ਸਲਾਮਤ ਬਾਹਰ ਆਵੇ ਤੇ ਹੋਰ ਜਿਹੜੇ ਕਰ ਰਹੇ ਜਾਵਰਾ ਝੂਠੇ ਮੁਕਾਬਲੇ ਆ ਉਹਨਾਂ ਨੂੰ ਨੱਥ ਪਾਈ ਜਾਵੇ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ